नमस्कार दैनिक सवेरा टीवी देख रहे हो तोसी ता बेहद बड़ी खबर ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੱਸਦੇ ਹਾਂ ਕਿ ਐਮਸੀਡੀ ਚ ਸਥਾਈ ਕਮੇਟੀ ਮੈਂਬਰ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਪਹੁੰਚ ਗਈ ਹੈ ਐਮਸੀਡੀ ਚ ਸਥਾਈ ਕਮੇਟੀ ਮੈਂਬਰ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ ਦੱਸਦੇ ਹਾਂ ਕਿ ਬੀਤੇ ਸ਼ੁੱਕਰਵਾਰ ਨੂੰ ਸਥਾਈ ਹੁਣ ਪੰਜਾਬ ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਹਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ ਜਿਨ੍ਹਾਂ 'ਚ ਆਧੁਨਿਕ ਕਲਾਸਰੂਮ ਲਾਇਬ੍ਰੇਰੀ ਲੈਬੋਰਟਰੀ ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਅਸੀਂ ਜੀ ਬੱਚਿਆਂ ਨੂੰ ਹਾਲ ਦੇਵਾਂਗੇ ਅਸੀਂ ਜੀ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰੰਗ ਦੇ ਦੇਵਾਂਗੇ ਤਾਂ ਮੈਨੂੰ ਲੱਗਦਾ ਕਿ ਉਹ ਇਕੱਲੇ ਆਪਣਾ ਜਾ ਪਿੰਡ ਦਾ ਜਾ ਪੰਜਾਬ ਦਾ ਦੇਸ਼ ਦਾ ਨਾਮ ਰੌਸ਼ਨ ਕਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ ਮੈਂ ਹੁਣ ਸਕੂਲ ਆਫ ਐਮੀਨੈਂਸ ਰਹਾਟਾ ਮੇ ਪੜ੍ਹਦੀ ਹਾਂ ਪੜਾਇਦਾ ਇੱਥੋਂ ਦਾ ਪੱਧਰ ਬਹੁਤ ਵਧੀਆ ਹੈ। ਸਟੀਚਰ ਬਹੁਤ ਮਿਹਨਤੀ ਹਨ ਹਨ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬਸਤੀ ਫੈਸਿਲਿਟੀ ਦਿੱਤੀ ਉਹਦੇ ਲਈ ਅਸੀਂ ਉਹਨਾਂ ਨੂੰ ਥੈਂਕ ਯੂ ਕਹਿੰਦੇ ਆ। NEET ਉਹ ਜੈ ਲਈ ਸਪੈਸ਼ਲ ਕੋਚਿੰਗ ਲੈਣ ਜਾਂਦੇ ਹਨ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰਿਟੋਰੀਅਸ ਸਕੂਲ ਦੇ ਵਿੱਚ ਪਿਛੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਇਸ ਤਰ੍ਹਾਂ ਕਿ BYJU'S ਵਗੈਰਾ ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ ਆ ਜਿਹੜੇ ਦੀ ਫੀਸ ਅਫੋਰਡ ਕਰਨਾ ਬੱਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਲ ਹੈ। ਬਟ ਮੇਟੀ ਦੀ ਇਕਲੋਤੀ ਖਾਲੀ ਸੀਟ ਤੇ ਚੁਨਾਵ ਹੋਇਆ ਸੀ ਚੋਣ ਹੋਈ ਸੀ ਜਿਸ 'ਚ ਬਾਜਪਾ ਨੇ ਬਹੁਮਤ ਹਾਸਲ ਕੀਤਾ ਸੀ ਜਿਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਕਈ ਸਵਾਲ ਚੁੱਕੇ ਜਾ ਰਹੇ ਨੇ ਆਮ ਆਦਮੀ ਪਾਰਟੀ ਇਸ ਚੋਣ ਇਸ ਚੋਣ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ ਤਾਂ ਬੇਹਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੱਸ ਦਈਏ ਕਿ ਬਾਜਪਾ ਨੇ ਬੀਤੇ ਸ਼ੁੱਕਰਵਾਰ ਨੂੰ ਦਿੱਲੀ ਨਗਰ ਨਿਗਮ ਦੀ 18 ਮੈਂਬਰਿਸ ਥਾਏ ਕਮੇਟੀ ਦੀ ਇਕਲੋਤੀ ਖਾਲੀ ਸੀਟ ਤੇ ਬਿਨਾਂ ਮੁਕਾਬਲੇ ਕੀਤੇ ਬਹੁਮਤ ਹਾਸਲ ਕਰ ਲਿਆ ਸੀ ਜਿੱਤ ਹਾਸਲ ਜਿਸਤੇ ਸਤਾਤਾਰੀ ਆਪ ਤੇ ਕਾਂਗਰਸ ਦੇ ਕੌਂਸਲਰਾਂ ਨੇ ਚੋਣਾਂ ਦਾ ਬਾਈਕਾਟ ਕੀਤਾ ਸੀ ਜਿਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਕਈ ਸਵਾਲ ਚੁੱਕ ਰਹੀ ਹੈ ਆਮ ਆਦਮੀ ਪਾਰਟੀ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਚੋਣ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਦੱਸਦੇ ਕਿ ਬਾਸ਼ਪਾ ਦੇ ਉਮੀਦਵਾਰ ਸੁੰਦਰ ਸਿੰਘ ਨੂੰ ਪਾਰਟੀ ਦੇ ਸਾਰੇ 115 ਕਾਉਂਸਲਰਾਂ ਦੀਆਂ ਵੋਟਾਂ ਮਿਲ ਗਈਆਂ ਸੀ ਜਿਸ ਕਰਕੇ ਉਹਨਾਂ ਨੇ ਇਸ ਚੋਣ ਦੇ ਵਿੱਚ ਬਹੁਮਤ ਹਾਸਲ ਕੀਤਾ ਸੀ ਜਦਕਿ ਆਪ ਦੀ ਨਿਰਮਲਾ ਕੁਮਾਰੀ ਨੂੰ ਕੋਈ ਵੀ ਵੋਟ ਇਸ ਚੋਣ ਦੇ ਵਿੱਚ ਨਹੀਂ ਮਿਲੀ ਸੀ ਤਾਂ ਸਥਾਈ ਕਮੇਟੀ ਹੈ ਕੀ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਸਥਾਈ ਕਮੇਟੀ ਦਿੱਲੀ ਨਗਰ ਨਿਗਮ ਨੂੰ ਲੈ ਕੇ ਸਭ ਤੋਂ ਵੱਧ ਫੈਸਲੇ ਲੈਣ ਵਾਲੀ ਸੰਸਥਾ ਹੈ ਜਿਸ ਤੋਂ ਲੈ ਕੇ ਇਸ ਦੀ ਇੱਕ ਇਕਲੋਤੀ ਖਾਲੀ ਸੀਟ ਸੀ ਜਿਸ ਦੇ ਵਿੱਚ ਜਿਸ ਨੂੰ ਲੈ ਕੇ ਚੋਣ ਹੋਈ ਸੀ ਇਸ ਚੋਣ ਦੇ ਵਿੱਚ ਬਾਜਪਾ ਨੇ ਬਹੁਮਤ ਹਾਸਲ ਕੀਤਾ ਸੀ ਜਿਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਪਹੁੰਚ ਗਈ ਹੈ ਆਮ ਆਦਮੀ ਦੇ ਆਪ ਸੁਪਰੀਮ ਅਰਵਿੰਦ ਕੇਜੀਵਾਲ ਦੇ ਵੱਲੋਂ ਕਈ ਸਵਾਲ ਚੁੱਕੇ ਜਾ ਰਹੇ ਨੇ ਇਸ ਚੋਣ ਨੂੰ ਲੈ ਕੇ ਤਾਂ ਹੁਣ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਪਹੁੰਚ ਗਈ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਚੋਣ ਨੂੰ ਗੈਰ ਕਾਨੂੰਨੀ ਘਰਾਰ ਦਿੱਤਾ ਗਿਆ ਤਾਂ ਬੇਹਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਐਮਸੀਡੀ ਸਥਾਈ ਕਮੇਟੀ ਮੈਂਬਰ ਦੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ ਦੱਸ ਦਈਏ ਕਿ ਇਹ ਕਮੇਟੀ ਦਿੱਲੀ ਨਗਰ ਨਿਗਮ ਨੂੰ ਲੈ ਕੇ ਸਭ ਤੋਂ ਵੱਧ ਫੈਸਲੇ ਲੈਣ ਵਾਲੀ ਕਮੇਟੀ ਹੈ ਇਸ ਦੀ ਇੱਕ ਇਕਲੋਤੀ ਖਾਲੀ ਸੀਟ ਨੂੰ ਲੈ ਕੇ ਚੋਣ ਹੋਇਆ ਸੀ ਇਸ ਚੋਣ ਦੇ ਵਿੱਚ ਵਾਚਪਨ ਹੈ ਬਹੁਮਤ ਨਾਲ ਜਿੱਤ ਹਾਸਿਲ ਕੀਤੀ ਸੀ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਕਈ ਸਵਾਲ ਚੁੱਕੇ ਜਾ ਰਹੇ ਨੇ ਤੇ ਇਸੇ ਦੇ ਤहत ਹੀ ਹੁਣ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਪਹੁੰਚ ਗਈ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਚੋਣ ਨੂੰ ਗੈਰ ਕਾਨੂੰਨੀ ਘਰਾਰ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਨੇ ਸਥਾਈ ਕਮੇਟੀ ਦੀ ਇਕਲੋਤੀ ਖਾਲੀ ਪਈ ਸੀਟ ਤੇ ਬਾਸ਼ਪਾ ਦੀ ਜਿੱਤ ਨੂੰ ਗਲਤ ਘਰਾਰ ਦਿੱਤਾ ਗਿਆ ਤਾਂ ਬੇहद ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੱਸਦੇ ਹਾਂ ਕਿ ਆਪ ਸੁਪਰੀਮੋ ਅਰਵਿੰਦ ਕੇਜੀਵਾਲ ਨੇ ਇਹ આરોਪ ਲਗਾਏ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਗਲਤ ਢੰਗ ਦੇ ਨਾਲ ਨਗਰ ਨਿਗਮ ਤੇ ਕਬਜ਼ਾ ਕਰਕੇ ਫਤਵਾ ਚੋਰੀ ਕੀਤਾ ਹੈ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਵਾਜਪਾ ਤੇ ਕਈ આરોਪ ਲਗਾਏ ਜਾ ਰਹੇ ਨੇ ਤੇ ਇਸ ਚੋਣ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਹੈ ਤੇ ਹੁਣ ਆਮ ਆਦਮੀ ਪਾਰਟੀ ਸਥਾਈ ਕਮੇਟੀ ਮੈਂਬਰ ਚੋਣ ਨੂੰ ਲੈ ਕੇ ਸੁਪਰੀਮ ਕੋਰਟ ਪਹੁੰਚ ਗਈ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਚੋਣ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਵਾਜਪਾ ਨੇ ਗਲਤ ਤਰੀਕੇ ਨਾਲ ਇਸ ਚੋਣ ਦੇ ਵਿੱਚ ਜਿੱਤ ਹਾਸਲ ਕੀਤੀ ਹੈ ਦੱਸ ਦਈਏ ਕਿ ਸਥਾਈ ਮੈਂਬਰ ਕਮੇਟੀ ਦੇ ਵਿੱਚ 18 ਮੈਂਬਰ ਹੁੰਦੇ ਨੇ ਜਿਨ੍ਹਾਂ ਵਿੱਚ 10 ਮੈਂਬਰ ਵਾਜਪਾ ਦੇ ਨੇ ਤੇ 8 ਮੈਂਬਰ ਸਤਾਧਾਰੀ ਆਪ ਦੇ ਕੋਲ ਨੇ ਹੁਣ ਇਸ ਇਸ ਕਮੇਟੀ ਦੀ ਇਕਲੋਤੀ ਸੀਟ ਤੇ ਚੋਣ ਹੋਈ ਸੀ ਜਿਸ ਤੇ ਵਿੱਚ ਵਾਜਪਾ ਨੇ ਬਹੁਮਤ ਦੇ ਨਾਲ ਜਿੱਤ ਹਾਸਲ ਕੀਤੀ ਸੀ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਆਮ ਆਦੀ ਪਾਰਟੀ ਇਸ ਚੋਣ ਨੂੰ